ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਤਿੰਨ ਨਗ ਇੱਧਰ ਦਿਖਾਵਾਂਗੇ ਸੂਈਆਂ ਸੂਈਆਂ ਤੇ ਇੱਕ ਪਾਲਣ ਦੇ ਕੰਮ ਦੀ ਕੱਟੀ। ਗੱਲਬਾਤ ਕਰਕੇ ਦੋਸਤੋ, ਇੱਧਰਲੇ ਪਾਸੇ ਤੋਕੜ ਆ, ਦੁੱਧ ਬਾਈ ਦਾ ਵੀ ਸੱਤ ਲੀਟਰ, ਛੇ ਲੀਟਰ ਮੰਨ ਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਓ। ਚਾਰ ਹੀ ਥਣ ਆ ਦੋਸਤੋ, ਕੋਈ ਫੋੜ ਛਾਂਗ ਨਹੀਂ, ਸੋਹਣਾ ਥਣ ਆ, ਥਣਾਂ 'ਚ ਵਿੱਥੀ ਵੀ ਹੈਗੀ ਚੰਗੀ। ਪੱਚੀ ਕੁ ਦਿਨ ਬਾਈ ਦੱਸਦਾ ਵੀ ਮਾਲਕਾਂ ਨੇ ਦੱਸਿਆ ਤੇ ਸੀਮਨ ਵੀ ਲੱਗਿਆ, ਪਰ ਬਾਈ ਵੱਲੋਂ ਖਾਲੀ ਆ। ਸੱਜਰ ਦਾ ਦੁੱਧ ਬਾਈ ਚੰਗਾ ਦੱਸਦਾ। ਮੁੱਲ ਬਾਈ ਦੱਸਦਾ ਵੀ ਸਾਢੇ ਸੋਲਾਂ ਹਜ਼ਾਰ ਚ ਦੋ ਸੌ ਕਿਲੋਮੀਟਰ ਤੱਕ ਪਹੁੰਚ ਹੋ ਜੂਗੀ। ਇਹ ਤੋਂ ਬਿਨਾਂ ਦੋਸਤੋ ਇੱਧਰਲੇ ਪਾਸੇ ਕ੍ਰੋਸ ਅੰਗ ਦੀ ਇੱਕ ਹੋਰ ਵਹਿੜ ਆ ਗਈ, ਮਹੀਨੇ ਕੁ ਤੋਂ ਚਾਰ ਪੰਜ ਦਿਨ ਦੇ ਆਸੇ-ਪਾਸੇ ਸੂਈ, ਬਾਈ ਦੱਸਦਾ ਵੀ ਬੱਚਾ ਇਹਦਾ ਐਕਸਪਾਇਰ ਹੋ ਗਿਆ ਜੀ, ਭਾਵੇਂ ਡਾਕਟਰ ਲਿਆ ਕੇ ਚੈੱਕ ਕਰਾ ਲਓ। ਬਾਕੀ ਤੁਸੀਂ ਦੁੱਧ ਦੇ ਹਿਸਾਬ ਨਾਲ ਪੈਸੇ ਲਾਉਣੇ। ਦਸ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਸੀ, ਬਾਈ ਦੱਸਦਾ ਵੀ ਇਸ ਟਾਈਮ ਹੁਣ ਅੱਠ ਲੀਟਰ ਹਾਜ਼ਰ ਆ। ਕ੍ਰੋਸ ਅੰਗ ਚ ਆ ਗਈ, ਰੰਗ ਰੂਪ ਤੁਸੀਂ ਚੈੱਕ ਕਰ ਲਓ। ਤੇ ਮੁੱਲ ਬਾਈ ਨੇ ਇਹਦਾ ਕਰਿਆ ਹੈਗਾ ਸਾਢੇ ਇੱਕੀ ਹਜ਼ਾਰ ਰੁਪਈਆ, ਦੋ ਸੌ ਕਿਲੋਮੀਟਰ ਤੱਕ ਪਹੁੰਚ ਵਾਲਾ। ਇੱਧਰਲੇ ਪਾਸੇ ਦੋਸਤੋ ਜਰਸੀ ਕ੍ਰੋਸ ਚ ਆ ਗਈ, ਦਸ ਲੀਟਰ ਦੁੱਧ ਹਾਜ਼ਰ ਆ, ਇਹ ਵੀ ਆ ਗਈ ਤੋਕੜ, ਸਾਢੇ ਤੇਈ ਹਜ਼ਾਰ ਚ ਬਾਈ ਬਾਈ ਦੱਸਦਾ ਵੀ ਇਹਦੀ ਪਹੁੰਚ ਹੋ ਜਾਊਗੀ ਦੋ ਸੌ ਕਿਲੋਮੀਟਰ ਤੱਕ। ਥਣਾਂ ਦੀਆਂ ਬਾਈ ਦੱਸਦਾ ਵੀ ਸਾਰੀਆਂ ਵੈੜਾਂ ਓਕੇ ਆ। ਇਹ ਤੋਂ ਬਿਨਾਂ ਦੋਸਤੋ ਪਾਲਣ ਦੇ ਕੰਮ ਦੀ ਕੱਟੀ ਇੱਧਰਲੇ ਪਾਸੇ ਆ ਗਈ, ਚਾਰ ਹੀ ਥਣ ਆ ਦੋਸਤੋ, ਕੋਈ ਫੋੜ ਛਾਂਗ ਨਹੀਂ ਇਹਦੇ। ਤੇ ਇਹਦਾ ਦੋਸਤੋ ਮੁੱਲ ਬਾਈ ਨੇ ਕਰਿਆ ਸਾਢੇ ਪੰਦਰਾਂ ਹਜ਼ਾਰ, ਇਹ ਚੋਂ ਮਾਣ ਤਾਣ ਹੋਊਗਾ, ਇਹ 'ਚ ਪਹੁੰਚ ਨਹੀਂ ਹੋਣੀ ਜੀ। ਬਾਕੀ ਸਿੰਗਾਂ ਸੁੰਗਾਂ ਦੇ ਸਾਈਜ਼ ਤੁਸੀਂ ਚੈੱਕ ਕਰ ਲਓ, ਕੱਦ ਕਾਠ ਖੋਨੀ ਦੇ ਕੱਦ ਕਾਠ ਤੋਂ ਆਈਡੀਆ ਲੱਗ ਜਾਊਗਾ। ਪਿੰਡ ਬਾਈ ਦਾ ਆ ਗਿਆ ਦਾਨੇ ਵਾਲਾ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਦੋਸਤੋ ਪੈਂਦਾ ਮੋਗਾ। ਨੰਬਰ ਥੱਲੇ ਸਕਰੀਨ ਤੇ, ਫੁੱਲ ਵੀਡੀਓ Azad dairy farm ਤੇ। ਧੰਨਵਾਦ।